ਹੰਸਪਾਲ ਜੀ, ਇੱਕ ਗੱਲ ਉੱਨੀ ਸੌ ਚੁਰਾਸੀ ਦੀ ਪਹਿਲਾਂ ਸੁਣੀ ਵੀ ਹੈ, ਮੈਂ ਪੜ੍ਹੀ ਵੀ ਆ ਕਿ ਜਦੋਂ ਇੰਦਰਾ ਗਾਂਧੀ ਜੀ ਦੇ ਅਸੈਸੀਨੇਸ਼ਨ ਤੋਂ ਬਾਅਦ ਤਾਂ ਕੁਛ ਨਾਮਧਾਰੀ ਆਪਣਾ ਵਫਦ, ਤੁਸੀਂ ਵੀ ਉਹਦੇ ਵਿੱਚ ਸੋ, ਹੋਰ ਵੀ ਕੁਛ ਜਾਣੇ ਸਨ, ਤਾਂ ਉਹਨਾਂ ਦੇ ਉੱਤੇ ਵੀ ਇੱਕ ਅਟੈਕ ਵਾਂਗੂ ਜਿਸ ਤਰ੍ਹਾਂ ਸਿਚੁਏਸ਼ਨ ਬਣੀ ਸੀ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਵੀ ਉਸ ਵਕਤ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਜਾਂ ਬਾਕੀ ਸਾਰੇ ਗਰੁੱਪ ਦੇ ਨਾਲ ਕਿਸ ਤਰ੍ਹਾਂ ਹੋਇਆ ਉਹ ਸਾਰੀ ਘਟਨਾ।
ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਜੀ ਨੂੰ ਗੋਲੀ ਵੱਜੀ, ਅਸੈਸੀਨੇਸ਼ਨ ਹੋਇਆ। ਮੈਂ ਉਸ ਵੇਲੇ ਸ੍ਰੀ ਜੀਵਨ ਨਗਰ ਸਾਂ ਤੇ ਉਹਨਾਂ ਦਿਨਾਂ 'ਚ ਨਾ ਜਿਹੜੀ ਨਾਮਧਾਰੀ ਕਾਟਨ ਮਿਲ ਤੇ ਨਾਮਧਾਰੀ ਰਾਈਸ ਮਿਲ ਸੀ ਨਾ, ਉਹ ਸਤਿਗੁਰੂ ਜੀ ਨੇ ਮੇਰੇ ਜ਼ਿੰਮੇ ਕੀਤੀ ਹੋਈ ਸੀ ਤੇ ਮੈਂ ਉੱਥੇ ਸਾਂ ਉਸ ਸਿਲਸਿਲੇ ਵਿੱਚ। ਤੇ ਮਹਾਰਾਜ ਜੀ ਦਾ ਇੱਕ ਤਰੀਕਾ ਸੀ, ਉਹਨਾਂ ਦੇ ਜਿਹੜੇ ਟੈਲੀਵਿਜ਼ਨ ਸ਼ਾਇਦ ਨਹੀਂ ਸਨ ਹੁੰਦੇ ਜਾਂ ਆਏ ਸਨ ਕਿ ਨਹੀਂ ਆਏ ਸਨ, ਮਤਲਬ ਨਾ ਦੇ ਬਰਾਬਰ ਸੀ, ਬਹੁਤ ਘੱਟ ਸਨ। ਤੇ ਹਰ ਘੰਟੇ ਬਾਅਦ ਰੇਡੀਓ ਤੋਂ, ਆਲ ਇੰਡੀਆ ਰੇਡੀਓ ਤੋਂ ਖਬਰਾਂ ਆਉਂਦੀਆਂ ਸਨ ਤੇ ਉਹ ਖਬਰਾਂ ਮਹਾਰਾਜ ਜੀ ਜ਼ਰੂਰ ਸੁਣਦੇ ਸਨ।
ਜੀ। ਜੀ।
ਉਹਨਾਂ ਨੇ ਗਿਆਰਾਂ ਕੁ ਵਜੇ ਖਬਰਾਂ ਸੁਣੀਆਂ, ਗਿਆਰਾਂ ਸਵਾ ਗਿਆਰਾਂ ਜਿੰਨੇ ਵਜੇ, ਤੇ ਮੈਨੂੰ ਟੈਲੀਫੋਨ ਕੀਤਾ, ਇਹ ਸਾਢੇ ਗਿਆਰਾਂ ਪੌਣੇ ਬਾਰਾਂ ਟਾਈਮ ਹੋਇਆ, ਤੇ ਮੈਨੂੰ ਕਹਿੰਦੇ ਨੇ ਤੈਨੂੰ ਪਤਾ ਲੱਗਿਆ?
ਜੀ।
ਮੈਂ ਕਿਹਾ ਨਹੀਂ ਜੀ, ਕੀ? ਆਂਦੇ ਇੰਦਰਾ ਗਾਂਧੀ ਨੂੰ ਗੋਲੀਆਂ ਵੱਜ ਗਈਆਂ ਨੇ। ਮੈਂ ਕਿਹਾ ਅੱਛਾ ਜੀ, ਮੈਂ ਬਚ ਗਏ ਨੇ? ਆਂਦੇ ਨੇ ਜਿਹੜੀ ਮੈਂ ਖਬਰ ਸੁਣੀ ਉਹਦੇ ਮੁਤਾਬਕ ਤੇ ਨਹੀਂ, ਕਿਉਂਕਿ ਉਹਨਾਂ ਫਿਰ ਬੀ ਬੀ ਸੀ ਤੋਂ ਵੀ ਸੁਣੀ, ਕਿਉਂਕਿ ਉਹਨਾਂ ਦੀ ਡੈਥ ਤਾਂ ਉਦੋਂ ਹੀ ਹੋ ਗਈ ਸੀ, ਔਨ the spot ਹੀ ਹੋ ਗਈ ਸੀ, ਗੋਲੀਆਂ ਬਹੁਤ ਸਾਰੀ ਵੱਜੀਆਂ ਸਨ, ਪਰ ਉਹਨਾਂ ਨੇ ਅਨਾਉਂਸਮੈਂਟ ਸ਼ਾਮ ਨੂੰ ਕੀਤੀ ਸੀ ਜਾ ਕੇ,
ਜੀ। ਜੀ। ਜੀ, ਆਫੀਸ਼ੀਅਲੀ ਤੌਰ ਦੇ ਉੱਤੇ ਉਹਨਾਂ ਨੇ ਸ਼ਾਮ ਨੂੰ।
ਆਫੀਸ਼ੀਅਲੀ ਤਾਂ ਕਰਨਾ ਸੀ ਨਾ।
ਜੀ।
ਉਹਦੀ ਵਜ੍ਹਾ ਇਹ ਸੀ ਕਿ ਰਾਜੀਵ ਗਾਂਧੀ ਜਿਹੜੇ ਸਨ ਨਾ, ਉਹ ਕਲਕੱਤੇ ਗਏ ਹੋਏ ਸਨ, ਉਹ ਇੱਥੇ ਨਹੀਂ ਸਨ ਹੈਗੇ, ਉਹ ਕਲਕੱਤੇ ਸਨ।
ਜੀ। ਜੀ।
ਉਹਨਾਂ ਦਿਨਾਂ 'ਚ ਵੈਸੇ ਉਹ ਐਕਟਿਵ ਹੋ ਗਏ ਸਨ। ਰਾਜੀਵ ਗਾਂਧੀ ਪਹਿਲਾਂ ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ ਕਿ ਇੰਡੀਅਨ ਏਅਰਲਾਈਨਸ ਵਿੱਚ ਪਾਇਲਟ ਸਨ।
ਜੀ।
ਫਿਰ ਉਹ ਬਹੁਤ ਕਹਿਣ 'ਤੇ ਇਹਦੇ 'ਚ ਵੀ ਮੇਰਾ ਵੀ ਬਹੁਤ ਅੱਛਾ ਰੋਲ ਰਿਹਾ ਉਹਨਾਂ ਨੂੰ politics ਲਿਆਉਣ ਵਿੱਚ, ਅਤੇ ਉਹ ਫਿਰ ਉਹ ਇਹ ਉਹ ਇੱਥੇ ਨਹੀਂ ਸਨ ਹੈਗੇ। ਅਤੇ ਗਿਆਨੀ ਜੀ ਕਿਤੇ ਵਿਦੇਸ਼ ਵਿੱਚ ਹੈਗੇ ਸਨ, ਪ੍ਰੈਜ਼ੀਡੈਂਟ ਆਫ ਇੰਡੀਆ ਵੀ ਇੱਥੇ ਨਹੀਂ ਸਨ ਹੈਗੇ ਅਤੇ ਰਾਜੀਵ ਗਾਂਧੀ ਵੀ ਇੱਥੇ ਨਹੀਂ ਸਨ ਹੈਗੇ।
ਜੀ।
ਅਤੇ ਇਸ ਕਰਕੇ ਅਨਾਉਂਸਮੈਂਟ ਜਿਹੜੀ ਸ਼ਾਇਦ ਚਾਰ ਵਜੇ ਕਿੰਨੇ ਵਜੇ ਜਾ ਕੇ ਅਨਾਉਂਸਮੈਂਟ ਵੀ ਹੋਈ। ਮੈਨੂੰ ਮਹਾਰਾਜ ਜੀ ਨੇ ਦੱਸਿਆ, ਆਂਹਦੇ ਨਹੀਂ ਮੇਰੇ ਹਿਸਾਬ ਨਾਲ ਤਾਂ ਜੋ ਖਬਰ ਸੁਣੀ ਔਰ ਬਚੇ ਨਹੀਂ ਹੋਣੇ। ਮੈਂ ਫਿਰ ਉਹਨਾਂ ਕੋਲ ਆਗਿਆ ਲੈ ਕੇ ਤੇ ਫਿਰ ਮੈਂ ਉੱਥੋਂ ਗੱਡੀ ਆਪਣੀ ਲੈ ਕੇ, ਮੇਰੇ ਕੋਲ ਮਰਸੀਡੀਜ਼ ਗੱਡੀ ਤੋਂ ਸਤਿਗੁਰੂ ਜੀ ਦੀ ਕਿਰਪਾ ਨਾਲ ਹੁੰਦੀ ਸੀ, ਉਹ ਲੈ ਕੇ ਤੇ ਮੈਂ ਫਿਰ ਦਿੱਲੀ ਆ ਗਿਆ।
ਜੀ।
ਸ਼ਾਮ ਨੂੰ ਪਹੁੰਚ ਗਿਆ। ਸ਼ਾਮ ਨੂੰ ਮੈਂ ਆਪਣੀ ਗੱਡੀ 'ਚ ਪੰਜ ਚਾਰ ਜਣਿਆਂ ਨੂੰ ਲੈ ਕੇ ਤੇ ਚੱਲਿਆ।
ਕੋਈ ਯਾਦ ਹੋਵੇ ਤੁਹਾਨੂੰ ਨਾਲ ਕੌਣ ਸਨ ਉਸ ਵਕਤ?
ਮੈਂ ਤੁਹਾਨੂੰ ਦੱਸਦਾ, ਅਗਲੇ ਦਿਨ ਦੀ ਗੱਲ ਦੱਸਦਾ।
ਜੀ।
ਤੇ ਉਹ ਉਸ ਵੇਲੇ ਪੰਜ ਚਾਰ ਸਨ, ਮੈਨੂੰ ਯਾਦ ਨਹੀਂ ਕੌਣ ਸਨ, ਪਰ ਮੈਂ ਨਾਲ ਲੈ ਕੇ ਉਹਨਾਂ ਨੂੰ ਤੁਰਿਆ। ਜਦੋਂ ਗਿਆ ਤੇ ਮੈਂ ਨਰਾਇਣੇ ਪਹੁੰਚਿਆ ਨਾ, ਉਹ ਪੁਲ ਨਹੀਂ ਸੀ ਹੁੰਦਾ, ਤੁਹਾਨੂੰ ਪਤਾ ਹੀ ਆ। ਪਹੁੰਚਿਆ ਨਾ ਤਾਂ ਸਾਡੀ ਗੱਡੀ 'ਤੇ ਨਾ ਵੱਟੇ ਮਾਰੇ ਲੋਕਾਂ ਨੇ। ਤੇ ਮੈਂ ਅਸੀਂ ਇਹ ਫੈਸਲਾ ਕੀਤਾ ਕਿ ਸਾਨੂੰ ਹੁਣ ਕੋਈ ਕੋਈ ਸ਼ਾਮ ਹੋ ਗਈ ਸੀ, ਪੌਣੇ ਸੱਤ, ਸੱਤ ਦਾ ਟਾਈਮ ਹੋਣਾ, ਤੇ ਮੈਂ ਕਿਹਾ ਆਪਾਂ ਇਹ ਰਿਸਕ ਨਾ ਲਈਏ, ਅਸੀਂ ਵਾਪਸ ਆ ਗਏ। ਉੱਥੋਂ ਨਰਾਇਣ ਤੋਂ ਗੱਡੀ ਲੈ ਕੇ ਵਾਪਸ ਆ ਗਏ। ਤੇ ਆ ਕੇ ਤੇ ਅਗਲੇ ਦਿਨ ਸਵੇਰ ਦਾ ਹਾਂ ਪ੍ਰੋਗਰਾਮ ਬਣਾਇਆ ਕਿ ਕੱਲ੍ਹ ਸਵੇਰੇ ਆਪਾਂ ਉੱਥੇ ਚੱਲਾਂਗੇ। ਹਾਂ, ਤੀਨ ਮੂਰਤੀ 'ਚ ਉਹਨਾਂ ਦੀ ਬੋਡੀ ਰੱਖੀ ਹੋਈ ਸੀ। ਅਗਲੇ ਦਿਨ ਸਵੇਰੇ ਅਸੀਂ ਤਿੰਨ ਐਂਬੈਸਡਰ ਗੱਡੀਆਂ ਲੈ ਕੇ, ਉਹਨਾਂ ਦੀਆਂ ਐਂਬੈਸਡਰ ਗੱਡੀਆਂ ਹੁੰਦੀਆਂ ਸੀ, ਇੱਕ ਸੇਠ ਜੀ ਦੀ ਸੀ, ਇੱਕ ਮੇਰੀ ਸੀ, ਇੱਕ ਮੈਨੂੰ ਯਾਦ ਨਹੀਂ ਕਿਹਦੀ ਸੀ। ਤਿੰਨ ਗੱਡੀਆਂ ਲੈ ਕੇ ਤੇ ਕਰੀਬ ਵੀਹ ਬਾਈ ਜਣੇ ਅਸੀਂ ਚਲੇ ਗਏ ਚਲੇ ਗਏ।
ਜੀ।
ਸਾਨੂੰ ਕੋਈ ਦਿਲ 'ਚ ਚਿਰ ਚਿਰ, ਹਾਲਾਂਕਿ ਵੱਟੇ ਵੱਜੇ ਸਨ ਇੱਕ ਦਿਨ ਪਹਿਲਾਂ ਸ਼ਾਮ ਨੂੰ, ਲੇਕਿਨ ਸਾਡੇ ਮਨ 'ਚ ਕੋਈ ਇਹੋ ਜਿਹਾ ਚਿਰ ਚੇਤਾ ਹੀ ਨਹੀਂ ਸੀ ਕਿ ਵੀ ਸਾਨੂੰ ਕੋਈ ਪ੍ਰੋਬਲਮ ਆਏਗੀ ਜਾਂ ਦਿੱਕਤ ਆਏਗੀ। ਅਸੀਂ ਚਲੇ ਗਏ। ਉਹ ਤੀਨ ਮੂਰਤੀ ਚੌਂਕ ਹੈ ਨਾ, ਉਹਦੇ ਅਸੀਂ ਕੰਧ ਦੇ ਕੋਲ ਬੜੀ ਭੀੜ ਸੀ, ਬਹੁਤ ਬਹੁਤ ਭੀੜ ਲੱਗੀ ਹੋਈ ਸੀ। ਉਹਦੇ ਕੰਧ ਕੋਲ ਚਲੇ ਗਏ ਤੇ ਉਹ ਸਿਕਿਉਰਿਟੀ ਵਾਲੇ ਨੂੰ ਮੈਂ ਅੰਦਰ ਮੈਸੇਜ ਭਿਜਵਾਇਆ ਕਿ ਅੰਦਰ ਮੈਸੇਜ ਦਿਓ ਕਿ ਮੈਂ ਆਪਣਾ ਨਾਂ ਦੱਸਿਆ, ਮੈਂ ਆਇਆ, ਮੇਰਾ ਬੰਦੇ ਨੇ ਦੱਸਿਆ, ਉਹ ਸ਼ਰਧਾ ਭੇਟ ਕਰਨ ਵਾਸਤੇ ਆਏ ਹਾਂ। ਉਹ ਤਾਂ ਅੰਦਰ ਮੈਸੇਜ ਚਲਾ ਗਿਆ, ਜਵਾਬ ਆਉਣਾ ਸੀ। ਤੇ ਕੁਝ ਬੰਦਿਆਂ ਨੇ ਨਾ ਉੱਥੇ ਕਹਿ ਦਿੱਤਾ, ਬੋਲਣ ਲੱਗ ਪਏ, ਉਹ ਸਿੱਖ ਆ ਗਏ, ਸਿੱਖ ਆ ਗਏ। ਉਹ ਤੇ ਜੀ ਸਾਡੇ ਸਾਨੂੰ ਸਮਝ ਉਹ ਪੁਲਿਸ ਵਾਲਿਆਂ ਸਾਨੂੰ ਕਹਿੰਦੇ ਤੁਸੀਂ ਭੱਜੋ ਇੱਥੋਂ। ਅਸੀਂ ਉਹ ਤੀਨ ਮੂਰਤੀ ਚੌਂਕ ਹੈ, ਉਹ ਲੱਗੇ ਤਿੰਨ ਮੂਰਤੀਆਂ ਲੱਗੀਆਂ ਨਾ, ਉਹ ਚੌਂਕ ਹੈ ਤੇ ਉਹਦੇ ਆਲੇ ਦੁਆਲੇ ਕੱਚਾ ਸੀ ਉੱਥੇ।
ਜੀ।
ਹੋਰ ਤੇ ਉਹਨਾਂ ਨੂੰ ਕੋਈ ਲੱਭੇ ਨਾ, ਕੱਟੇ ਕੱਚੇ ਰੋੜੇ ਮਿੱਟੀ ਦੇ ਚੁੱਕ ਚੁੱਕ ਸਾਨੂੰ ਮਾਰਨ। ਅਸੀਂ ਐਉਂ ਘੁੰਮ ਇੱਥੇ ਖਲੋਤੇ ਹਾਂ, ਐਉਂ ਘੁੰਮ ਕੇ, ਐਉਂ ਘੁੰਮ ਕੇ, ਐਉਂ ਘੁੰਮ ਕੇ, ਐਉਂ ਪੂਰਾ ਘੁੰਮ ਕੇ ਇੱਥੇ ਉੱਨੀ ਨੰਬਰ ਕੋਠੀ ਹੈ, ਉਸ ਕੋਠੀ ਦਾ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੰਦਰ ਜਿੰਦਾ ਵੱਜਾ ਤੇ ਗੇਟ ਦੇ ਉੱਤੇ ਐਡੇ ਐਡੇ ਸੂਏ ਲੱਗੇ ਹੋਏ, ਐਡੇ ਐਡੇ ਸੂਏ ਲੱਗੇ।
ਜੀ। ਜੀ।
ਉਹ ਸੂਏ ਲੱਗੇ ਹੋਏ ਤੇ ਅਸੀਂ ਉਹ ਉਹਨਾਂ ਦੇ ਉੱਤੋਂ ਦੀ ਟੱਪ ਕੇ, ਸੇਠ ਤਰਲੋਕ ਸਿੰਘ ਵੀ ਐਡੇ ਭਾਰੇ ਸਨ ਤੇ ਅਸੀਂ ਸਾਰੇ ਜਣੇ ਉਸ ਵੇਲੇ ਨਾ ਵੱਡੇ ਠਾਕਰ ਵੀ ਨਾਲ ਸਨ, ਸੇਠ ਤਰਲੋਕ ਸਿੰਘ ਹਰੀ ਹੈਗੇ ਸਨ, ਗੁਰਚਰਨ ਸਿੰਘ ਮੱਲੂ ਵਾਲੀ ਹੈਗਾ ਸੀ, ਆਪਣਾ ਮੇਰਾ ਗੁਰਦੀਪ ਢੋਡਾ ਤੇ ਹਰਮੀਤ ਢੋਡੇ ਵੀ ਇਹ ਵੀ ਨਾਲ ਸਨ, ਤੇ ਧਰਮ ਸਿੰਘ ਮੇਰਾ ਘਰੋਂ ਵਾਈਫ ਦਾ ਭਰਾ, ਰਾਜਾ ਸਿੰਘ ਦਾ ਬੇਟਾ, ਉਹ ਵੀ ਨਾਲ ਸੀ, ਤੇ ਮੈਂ ਸਤਨਾਮ ਸਿੰਘ ਵੀ ਨਾਲ ਹੈਗੇ ਸਨ, ਤੇ ਇਹ ਸਾਰੇ, ਹਾਂ, ਮਹਿੰਦਰ ਸਿੰਘ ਬਾਲੀ ਨਗਰ ਵਾਲੇ, ਬਲਵੰਤ ਸਿੰਘ ਬਾਲੀ ਨਗਰ ਵਾਲੇ,
ਜੀ, ਭਾਰੇ ਸਰੀਰ।
ਸਾਰੇ ਜਾਣੇ।
ਸਾਰੇ ਉਹ ਸਰ ਜਿਸ ਕਹਿੰਦੇ ਤੁਰ ਪੈਂਦੇ ਸਾਰੇ ਸਾਡਾ।
ਜੀ ਜੀ
ਅਸੀਂ ਉੱਥੇ ਗਏ ਹੋਏ। ਮੈਂ ਸੋਚਣ ਡਿਆ, ਮੈਂ ਸਤਨਾਮ ਸਿੰਘ ਨੂੰ ਇੱਕ ਦਿਨ ਕਹਿਣ ਡਿਆ ਸਾਂ ਕਿ ਬਹਿ ਕੇ ਨਾ ਨਾਂ ਲਿਖ ਲਈਏ ਸਾਰੇ, ਜਿਵੇਂ ਮੈਂ ਤੁਹਾਨੂੰ ਪੰਜ ਸੱਤ ਦੱਸੇ ਹੀ ਨੇ। ਅਸੀਂ ਸਾਰੇ ਉੱਥੇ ਚਲੇ ਗਏ। ਅਸੀਂ ਟੱਪ ਕੇ ਅੰਦਰ ਗਏ, ਅੰਦਰ ਗਏ ਤੇ ਕੋਠੀ ਨੂੰ ਜੰਦਰਾ ਵੱਜਾ ਆਇਆ। ਉਹ ਉਹਨੇ ਨਾ ਕੋਠੀ ਸੀ ਨਾ, ਐਮ ਉਹ ਉੜੀਸਾ ਦਾ ਐਮ ਪੀ ਸੀ ਤੇ ਮਿਨਿਸਟਰ ਸੀ ਸ਼ਾਇਦ ਉਹਨਾਂ ਦਿਨਾਂ 'ਚ, ਤੇ ਉਹਦੀ ਡੈਥ ਹੋ ਗਈ ਹੁਣ। ਤੇ ਉਸ ਕੋਠੀ ਦੇ ਬੂਹਾ ਵੱਜਾ। ਉਹ ਕੋਠੀ ਦੇ ਬਾਹਰ ਇੱਕ ਕਮਰਾ ਸੀ, ਹਾਰਡਲੀ ਦਸ ਬਾਈ ਦਸ ਦਾ ਜਾਂ ਦਸ ਬਾਰਾਂ ਦਾ ਹੋਏਗਾ, ਤੇ ਇੱਕ ਨੌਕਰ ਦਾ ਸ਼ਾਇਦ ਕਮਰਾ ਹੋਏਗਾ। ਅਸੀਂ ਸਾਰੇ ਨਾ ਉਹਦੇ ਵਿੱਚ ਵੜ ਗਏ, ਅੰਦਰ ਚਲੇ, ਉਸ ਕਮਰੇ 'ਚ ਚਲੇ। ਸੇਠ ਜੀ ਵੀ, ਠਾਕੁਰ ਜੀ ਵੀ ਵੱਡੇ, ਮੈਂ ਵੀ ਤੇ ਹੋਰ ਜਿੰਨੇ ਤਾਂ ਸਾਰੇ ਬੰਦੇ ਅਸੀਂ ਅੰਦਰ। ਉਹ ਬੰਦੇ ਨੇ ਸਿਆਣਪ ਇਹ ਕੀਤੀ, ਜਾਂ ਨੌਕਰ ਸੀ ਬਾਹਰ, ਉਹਨੇ ਬੰਦੇ ਬਾਹਰੋਂ ਜੰਦਰਾ ਮਾਰਤਾ,
ਜੀ।
ਜੰਦਰਾ ਮਾਰਤਾ ਤੇ ਅਸੀਂ ਅੰਦਰ ਵੜ ਗਏ। ਚਲੋ ਗੱਲ ਮੁੱਕ ਗਈ। ਉਹ ਭੀੜ ਜਿਹੜੀ ਸੀ ਉਹ ਇੰਨੀ ਬੇਕਾਬੂ ਹੋਈ ਸੀ ਕਿ ਉਹ ਦੀਵਾਰਾਂ ਉਦੋਂ ਨਾ ਚਾਰ ਚਾਰ ਫੁੱਟ ਹੋਣਗੀਆਂ ਉੱਚੀਆਂ, ਉਹਦੀ ਜਿਹੜੀ ਬਾਉਂਡਰੀ ਵਾਲ ਸੀ, ਤੇ ਉੱਤੇ ਉਹਦੇ ਸਰੀਏ ਸੁਰੀਏ ਸ਼ਾਇਦ ਲੱਗੇ ਸਨ ਜਾਂ ਨਹੀਂ ਸਨ ਲੱਗੇ।
ਬਾਉਂਡਰੀ ਵਾਲ।
ਉਹ ਬਾਉਂਡਰੀ ਤੋੜ ਦਿੱਤੀ, ਧੱਕੇ ਮਾਰ ਕੇ ਨਾ ਇਹ ਬਾਉਂਡਰੀ ਡਿੱਗ ਪਈ। ਉਹ ਡਿੱਗ ਕੇ ਤੇ ਉਹ ਸਾਰੀ ਭੀੜ ਅੰਦਰ ਆ ਗਈ।
ਅੱਛਾ ਜੀ।
ਅੰਦਰ ਆ ਗਈ ਤੇ ਜਿਸ ਤਰ੍ਹਾਂ ਇਹ ਕਮਰਾ ਹੈ ਨਾ, ਤੇ ਇਸ ਪਾਸੇ ਸੜਕ ਹੈ, ਰਸਤਾ ਹੈ, ਤੇ ਉਸੇ ਪਾਸੇ ਖਿੜਕੀ ਸੀ,
ਜੀ।
ਖਿੜਕੀ ਸੀ। ਤੇ ਉਹ ਭੀੜ ਆ ਗਈ, ਭੀੜ ਆ ਗਈ ਤੇ ਉਹ ਜੋ ਨੌਕਰ ਸੁਣ ਕਹਿੰਦੇ, यहाँ वो सरदार आए थे, सिख आए थे यहाँ पर, वो कहाँ है? ਸਗੋਂ ਐਸਾ ਉਹਦੇ ਮਨ ਤੇ ਕਿਰਪਾ ਕੀਤੀ ਬਿਠਾਇਆ ਕਿ ਉਹਦੇ ਉਹ ਇੱਧਰ ਚਲੇ ਗਏ। ਅਸੀਂ ਉਹ ਕਮਰੇ 'ਚ ਸਾਰੇ ਜਣੇ ਹੈਗੇ ਸਾਂ ਅੰਦਰ, ਤੇ ਭੀੜ ਲੰਘ ਰਹੀ ਸੀ। ਭੀੜ ਜਦੋਂ ਉੱਥੋਂ ਲੰਘ ਰਹੀ ਸੀ ਤੇ ਉਹਨੇ ਤੇ ਕਹਿ ਦਿੱਤਾ ਇੱਧਰ ਜਾ ਰਹੇ, ਤੇ ਉੱਥੇ ਨਾ ਬਾਰੀ 'ਚ ਸ਼ੀਸ਼ਾ ਸੀ, ਉਹਦੇ ਅੰਦਰ ਪਰਦਾ ਨਹੀਂ ਸੀ। ਹਾਸੇ ਵਾਲੀ ਗੱਲ ਦੱਸਣ ਲੱਗਾ, ਪਰਦਾ ਨਹੀਂ ਸੀ। ਤੇ ਹਾਂ ਉੱਥੇ ਕੰਬਲ ਪਿਆ ਸੀ ਇੱਕ, ਕੰਬਲ ਚੁੱਕਿਆ ਤੇ ਇੱਕ ਪਾਸੇ ਗੁਰਚਰਨ ਸਿੰਘ ਮੱਲੋ ਵਾਲੀਏ ਵਾਲੇ ਤੇ ਇੱਕ ਪਾਸੇ ਕਿਸੇ ਹੋਰ ਨੇ ਫੜਿਆ, ਤੇ ਉਹ ਕੰਬਲ ਨੂੰ ਫੜਿਆ। ਤੇ ਗੁਰਚਰਨ ਸਿੰਘ ਜੀ ਸਿਆਣੀ ਉਮਰ ਦੇ ਸਨ, ਤੇ ਇਹਨਾਂ ਨੂੰ ਖੰਘ ਆਵੇ, ਖੰਘ ਆਵੇ, ਮੈਂ ਸੰਜੀ ਹੱਥ ਖੰਘਦੇ ਕਿਉਂ? ਉਹ ਸਾਰੇ ਕਹਿਣ ਖੰਘ ਆਏ ਤੇ ਕੀ ਕਰੇ। ਮੈਂ ਕਹਿੰਦੀ ਉਸ ਡਰ ਇੰਨਾ ਸੀ ਕਿ ਮਤਲਬ ਖੰਘ ਬਾਹਰ ਸੁਣ ਗਈ ਤਾਂ ਪਤਾ ਲੱਗਿਆ ਬੰਦੇ ਅੰਦਰ ਹੈਗੇ ਨੇ।
ਜੀ
ਅਸੀਂ ਜੀ ਉੱਥੇ ਉਹ ਭੀੜ ਤੇ ਚਲੀ ਗਈ, ਪਰ ਉਸ ਵੇਲੇ ਸਾਡੀ ਹਾਲਤ ਇਹੋ ਜਿਹੀ ਸੀ ਕਿ ਜੇ ਸਾਨੂੰ ਲੱਗਦਾ ਸੀ ਕਿ ਜੇ ਕਿਤੇ ਅਸੀਂ ਇਹਨਾਂ ਦੇ ਕਾਬੂ ਆ, ਭੀੜ ਹੈ, ਕਿਤੇ ਕਾਬੂ ਆ ਗਏ ਤੇ ਸਾਨੂੰ ਇਹਨਾਂ ਲਿੰਚ ਕਰ ਦੇਣਾ, ਅਸੀਂ ਬਚ ਸਕਦੇ ਹੀ ਨਹੀਂ।
ਜੀ ਜੀ ਜੀ
ਉੱਥੇ ਫਿਰ ਨਾ ਇਹ ਸਲਾਹ ਹੋਈ ਕਿ ਭਈ ਸੰਤ ਬਲਵੰਤ ਸਿੰਘ ਨੂੰ ਅਰਜ਼ ਕੀਤੀ, ਆਖਿਆ ਇਹਨਾਂ ਨੂੰ ਕਿ ਸੰਤ ਜੀ ਸਤਿਗੁਰਾਂ ਚਰਨਾਂ 'ਚ ਅਰਦਾਸ ਕਰੋ।
ਜੀ।
ਉਹਨਾਂ ਨੇ ਫਿਰ ਸਾਰਿਆਂ ਨੇ ਜੋੜੇ ਲਾਏ ਤੇ ਬੜੀ ਸ਼ਰਧਾ ਨਾਲ, ਇਹੋ ਜਿਹੇ ਤੁਹਾਨੂੰ ਪਤਾ ਅਰਦਾਸ ਵੀ ਬੜੀ ਸ਼ਰਧਾ ਨਾਲ ਹੁੰਦੀ ਆ।
ਜੀ।
ਉਹਨਾਂ ਨੇ ਬੜੀ ਵਧੀਆ ਅਰਦਾਸ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕੀਤੀ ਤੇ ਇਹ ਅਰਜ਼ ਕੀਤੀ, ਸੱਚੇ ਪਾਤਸ਼ਾਹ ਸਾਡਾ ਕੋਈ ਵਾਹ ਨਹੀਂ ਇੱਥੇ ਹੈਗਾ, ਅਸੀਂ ਇਸ ਤਰ੍ਹਾਂ ਫਸ ਗਏ ਹਾਂ ਤੇ ਆਪ ਜੀ ਨੇ ਸਾਡੀ ਰੱਖਿਆ ਕਰਨੀ ਹੈ।
ਤੇ ਤੁਸੀਂ ਹਿਸਾਬ ਲਾਓ ਕਿ ਜਦੋਂ ਅਰਦਾਸ ਕਰਕੇ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਕੀਤਾ, ਭੀੜ ਸਾਰੀ ਚਲੀ ਗਈ, ਭੀੜ ਸਾਰੀ ਚਲੀ ਗਈ, ਨਿਕਲ ਗਈ, ਕੋਈ ਭੀੜ ਉੱਥੇ ਨਾ ਰਹੀ। ਸ਼ਾਮੀ ਚਾਰ ਵਜੇ, ਸਾਢੇ ਚਾਰ ਵਜੇ ਉਹ ਜਿਹੜਾ ਜਿਹੜਾ ਘਰ ਸੀ ਮਿਨਿਸਟਰ ਦਾ, ਉਹ ਆਇਆ, ਉਹਨੇ ਬੂਹਾ ਖੋਲ੍ਹਿਆ। ਸਾਡੇ ਅਸੀਂ ਬੂਹਾ ਖੋਲ੍ਹ ਕੇ ਮੰਦਰ ਚਲੇ ਗਏ ਸਾਂ, ਬਾਹਰ ਆ ਗਏ, ਘਰੋਂ ਘਰੀ ਟੈਲੀਫੋਨ ਕੀਤੇ ਕਿ ਅਸੀਂ ਇਸ ਤਰ੍ਹਾਂ ਠੀਕ ਠਾਕ ਹੈਗੇ ਹਾਂ, ਸਾਰੀ ਗੱਲ ਹੈਗੀ ਹੈ। ਅਤੇ ਉਹਨੇ ਫਿਰ ਸਾਡਾ ਚਾਹ ਪਾਣੀ ਜਾਂ ਦੁੱਧ, ਪਕੌੜੇ ਬਣਵਾਏ, ਮਤਲਬ ਆ ਉਹਨੂੰ ਥੋੜ੍ਹਾ ਬਹੁਤਾ ਸਾਨੂੰ ਖਾਣ ਪੀਣ ਨੂੰ ਦਿੱਤਾ।
ਜੀ
ਆਰ ਐਲ ਭਾਟੀਆ ਐਮ ਪੀ ਹੁੰਦੇ ਸਨ punjab ਤੋਂ ਸਾਡਾ, ਉਹ ਉੱਥੋਂ ਆਏ ਮੇਰੇ ਦਸਤਖਤ ਕਰਾਉਣ ਵਾਸਤੇ, ਕਿਉਂਕਿ ਰਾਜੀਵ ਗਾਂਧੀ ਨੂੰ ਬਣਾਉਣਾ ਅਤੇ ਐਮ ਪੀਆਂ ਦੀ ਪ੍ਰਵਾਨਗੀ ਹੋਣੀ ਚਾਹੀਦੀ ਹੈ। ਉਹ ਮੀਟਿੰਗ ਹੁੰਦੀ ਵੈਸੇ ਤਾਂ ਉਹਦੇ ਚੁਣੇ ਜਾਂਦਾ, ਫਿਰ ਸਿਸਟਮ ਹੁੰਦਾ, ਉਹ ਸਾਈਨ ਕਰਾਉਣ ਆਏ।
ਜੀ।
ਪਰ ਉਹਨਾਂ ਦੀ ਇਹ ਹਿੰਮਤ ਨਹੀਂ ਕਿ ਸਾਨੂੰ ਉੱਥੋਂ ਕਢਾ ਦੇਣ। ਟੰਡਨ ਹੁੰਦੇ ਸਨ ਪੁਲਿਸ ਦੇ ਵੱਡੇ,
ਮਤਲਬ ਤੁਸੀਂ ਉਸ ਐਮ ਐਲ ਏ ਦੇ ਉੱਥੇ ਉੱਥੇ ਹੀ ਰਹੇ ਤੁਸੀਂ?
ਉੱਥੇ ਉੱਥੇ ਹੀ ਰਹੇ, ਉੱਥੇ ਦਸਤਖਤ ਕਰਾ ਕੇ ਲੈ ਗਏ ਬਿਲਕੁਲ।
ਜੀ
ਪਰ ਇਹ ਹਿੰਮਤ ਨਹੀਂ ਸੀ ਕਿ ਸਾਨੂੰ ਬਾਹਰ ਕਢਾ ਦੇਣ। ਅਤੇ ਉਹ ਟੰਡਨ ਹੁੰਦੇ ਸਨ, ਕੀ ਟੰਡਨ ਸਨ, ਉਹ ਪੁਲਿਸ ਦੇ ਵੱਡੇ ਸਨ, ਉਹ ਵੀ ਮੈਨੂੰ ਮਿਲਣ ਅੰਦਰ ਆਏ, ਕਿਉਂ ਮੈਂ ਐਮ ਪੀਆਂ ਕਰਕੇ ਉਹਨੇ ਆਉਣਾ ਸੀ। ਉਹ ਆਇਆ, ਉਹ ਵੀ ਮੈਨੂੰ ਮਿਲਣ, ਕਹਿਣ ਲੱਗੇ ਅਭੀ ਕੁਛ ਨਹੀਂ ਹੋ ਸਕਤਾ, ਆਪ ਯਹੀਂ ਆਰਾਮ ਸੇ ਬੈਠੇ ਰਹੋ। ਜੈਸੇ ਰਾਤੀ ਦਸ ਵਜੇ ਕੋਈ ਬੱਸ ਉਹਨਾਂ ਦੇ ਆਂਦੀ, ਮੇਰਾ ਖਿਆਲ ਉਹ ਪੁਲਿਸ ਦੀ ਬੱਸ ਹੀ ਹੋਣੀ ਹੈ, ਅਤੇ ਉਹ ਪਰਦੇ ਪੁਰਦੇ ਲੱਗੇ ਹੋਏ, ਅਤੇ ਉਹ 'ਚ ਸਾਨੂੰ ਉਹਨਾਂ ਨੇ ਨਾ ਚੁੱਪ ਕਰਕੇ ਉਹ 'ਚ ਵਾੜ ਕੇ ਬੱਸ 'ਚ ਸਾਨੂੰ ਰਾਤੀ ਦਸ ਵਜੇ ਘਰ ਭੇਜਿਆ।
ਜੀ
ਅਤੇ ਸਾਨੂੰ ਪਤਾ ਹੀ ਨਹੀਂ ਕਿ ਚਾਰ ਚੁਫੇਰੇ ਅੱਗਾਂ ਲੱਗੀਆਂ ਹੋਈਆਂ ਅਤੇ ਇਹ ਹਾਲਤ ਹੋਈ ਹੋਈ ਹੈ।
ਜੀ
ਇਸ ਤਰ੍ਹਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਬਚ ਕੇ ਆਏ। ਅਤੇ ਉਹਦੇ 'ਚ ਗਿਆਨੀ ਜੀ ਵੀ ਸ਼ਾਮ ਨੂੰ ਪੰਜ ਕੁ ਵਜੇ ਸ਼ਾਇਦ ਆਏ ਬਾਹਰੋਂ, ਰਾਜੀਵ ਸ਼ਾਇਦ ਪਹਿਲਾਂ ਆ ਗਏ ਸਨ, ਬਾਹਰ ਤੁਹਾਨੂੰ ਦੱਸਿਆ ਨਾ ਆਊਟ ਆਫ ਕੰਟਰੀ ਸਨ।
ਜੀ।
ਉਹ ਆਏ ਅਤੇ ਉਹਨਾਂ ਨੇ ਫਿਰ ਉਹ ਗਏ ਸਿੱਧੇ ਉੱਥੇ ਜਾਣਾ ਹੀ ਸੀ ਆਪਣਾ
ਤੀਨ ਮੂਰਤੀ।
ਨਹੀਂ ਸਫਦਰਜੰਗ ਹਸਪੀਟਲ ਵਿੱਚ
ਜੀ
ਜਾਂ all India all India medical 'ਚ ਹੋਣਗੇ ਮੇਰਾ ਖਿਆਲ, ਆਲ ਇੰਡੀਆ ਮੈਡੀਕਲ ਇੰਸਟੀਚਿਊਟ ਵਿੱਚ ਉਹਨਾਂ ਦੀ ਬਾਡੀ ਰੱਖੀ ਹੋਈ ਸੀ ਮੈਡਮ ਇੰਦਰਾ ਗਾਂਧੀ ਜੀ ਦੀ। ਅਤੇ ਗਿਆਨੀ ਜੀ ਉੱਥੇ ਗਏ, ਭੀੜ ਬਹੁਤ ਸੀ ਉੱਥੇ, ਅਤੇ ਉਸ ਭੀੜ ਦੇ ਵਿੱਚ ਫਿਰ ਗਿਆਨੀ ਜੀ ਦੇ ਕਾਰ 'ਤੇ ਵੀ ਲੋਕਾਂ ਨੇ ਵੱਟੇ ਮਾਰੇ।
ਜੀ।
ਅਤੇ ਉੱਥੇ ਜਦੋਂ ਗਏ ਤਾਂ ਉੱਥੇ ਰਾਜੀਵ ਗਾਂਧੀ ਵੀ ਸੀ। ਚਲੋ ਅਨਾਊਂਸਮੈਂਟ ਹੋ ਗਈ ਕਿ ਉਹਨਾਂ ਦੀ ਡੈਥ ਹੋ ਗਈ ਹੈ ਗੋਲੀਆਂ ਕਰਕੇ, ਜਿਸ ਤਰ੍ਹਾਂ ਵੀ ਸਾਰੀ ਗੱਲ ਹੋ ਗਈ। ਅਤੇ ਗਿਆਨੀ ਜੀ ਰਾਜੀਵ ਦੀ ਬਾਂਹ ਫੜ ਕੇ ਆਂਹਦੇ ਨੇ ਚੱਲ। ਆਂਹਦੇ ਕਿੱਥੇ? ਆਂਹਦੇ ਸਹੁੰ ਚੁੱਕਣ।
ਕਿਉਂਕਿ ਕੰਟਰੀ ਦਾ ਇਹ ਤਰੀਕਾ ਹੁੰਦਾ ਕਿ ਕੰਟਰੀ ਵਿਦਆਊਟ ਪ੍ਰਾਈਮ ਮਿਨਿਸਟਰ ਨਹੀਂ ਰਹਿ ਸਕਦੀ। ਪ੍ਰਾਈਮ ਮਿਨਿਸਟਰ ਦੀ ਡੈਥ ਅਨਾਉਂਸ ਹੋ ਗਈ, ਉਸ ਤੋਂ ਬਾਅਦ ਸਹੁੰ ਚੁੱਕ ਲਈ। ਤੇ ਉਹ ਰਾਜੀਵ ਗਾਂਧੀ ਕਹਿੰਦੇ ਨੇ ਕਿੱਥੇ? ਆਂਹਦੇ ਸਹੁੰ ਚੁੱਕਣ ਵਾਸਤੇ। ਉਹ ਥੋੜ੍ਹਾ ਜਿਹਾ ਹਿੱਲ ਗਏ, ਇੱਕ ਪਾਸੇ ਮਾਂ ਮਰੀ ਪਈ ਹੈ, ਦੂਜੇ ਪਾਸੇ ਇਹ ਗੱਲ ਸੀ।
ਜੀ
ਤੇ ਉਹਨਾਂ ਨੇ ਕਿਹਾ ਅੱਛਾ ਮੈਂ ਘਰੋਂ ਜ਼ਰਾ ਫਰੈਸ਼ ਹੋ ਕੇ ਕੱਪੜੇ ਬਦਲ ਕੇ ਆਉਂਦਾ। ਐਕਚੁਅਲੀ ਉਹ ਆਏ ਸਨ ਤੇ ਭੀੜ ਭਾੜ 'ਚ ਮਧੋਲੇ ਗਏ ਸਾਰੇ।
ਜੀ
ਉਹ ਗਏ ਤੇ ਸ਼ਾਮ ਨੂੰ ਕਰੀਬ ਸੱਤ ਵਜੇ ਦੇ ਉਹਨਾਂ ਨੇ ਉਹਨਾਂ ਨੂੰ ਸਹੁੰ ਚੁਕਾ ਦਿੱਤੀ ਐਸ ਪ੍ਰਾਈਮ ਮਿਨਿਸਟਰ।
ਜੀ
ਚਲੋ ਇਹ ਤੇ ਫਿਰ ਇੱਕ ਸਟੋਰੀ ਅਲੱਗ ਹੈ। ਉਹ ਗੱਲ ਕਿਤੇ ਗਿਆਨੀ ਜੀ ਨੇ ਕਾਫੀ ਚਿਰ ਬਾਅਦ, ਸਾਲ ਦੋ ਸਾਲ ਬਾਅਦ ਸ਼ਾਇਦ, ਆਪਣੇ punjab ਤੋਂ ਕੁਝ ਐਮ ਐਲ ਏ ਆਏ ਹੋਏ ਸਨ ਤੇ ਉੱਥੇ ਗੱਲ ਕਰਦਿਆਂ ਇਹ ਕਹਿ ਦਿੱਤਾ ਕਿ ਭਈ ਮੈਂ ਤੇ, ਕਿਉਂਕਿ ਜਦੋਂ ਗਿਆਨੀ ਜੀ ਨੂੰ ਅਨਾਉਂਸ ਕੀਤਾ ਸੀ ਨਾ ਕਿ ਭਈ ਇਹ ਅੱਗੋਂ ਪ੍ਰੈਜ਼ੀਡੈਂਟ ਹੋਣਗੇ, ਤੇ ਉਹਨਾਂ ਦੀ ਐਜ਼ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਬਣਨ ਤੋਂ ਪਹਿਲਾਂ ਇੱਕ ਸਪੀਚ ਉੱਥੇ ਸੈਂਟਰਲ ਹਾਲ 'ਚ ਹੋਈ ਸੀ ਐਮ ਪੀਆਂ ਦੇ ਸਾਹਮਣੇ।
ਜੀ
ਗਿਆਨੀ ਜੀ ਬਹੁਤ ਅੱਛਾ ਬੋਲਦੇ ਸਨ। ਉੱਥੇ ਉਹਨਾਂ ਨੇ ਭਾਵੁਕ ਹੋ ਕੇ ਬੋਲਦਿਆਂ ਬੋਲਦਿਆਂ ਇਹ ਕਹਿ ਦਿੱਤਾ, ਇਹ ਵੀ ਕਿਹਾ ਕਿ ਮੈਨੂੰ ਤੇ ਜੇ ਇੰਦਰਾ ਗਾਂਧੀ ਝਾੜੂ ਲਾਉਣ ਵਾਸਤੇ ਵੀ ਆਖਣਗੇ ਤੇ ਲਾਵਾਂਗਾ।
ਠੀਕ ਹੈ
ਗਿਆਨੀ ਜੀ ਨੇ ਗੱਲ ਆਖੀ। ਚਲੋ ਹੋ ਗਈ ਗੱਲ, ਮੁੱਕ ਗਈ। ਉੱਥੇ ਜਦੋਂ ਗਿਆਨੀ ਜੀ ਕੋਲ ਐਮ ਐਲ ਏ ਗਏ punjab ਤੇ, ਤੇ ਉਹ ਕਹਿਣ ਲੱਗੇ, ਗਿਆਨੀ ਜੀ ਨੇ ਰੌ 'ਚ ਆ ਕੇ ਜਾਂ ਰੂਟੀਨ 'ਚ ਗੱਲ ਕੀਤੀ ਉਹਨਾਂ ਤੇ, ਉਹਨਾਂ ਕਿਹਾ ਵੀ ਮੈਂ ਜਿਹੜਾ ਕਰਜ਼ਾ ਸੀ ਨਾ ਗਾਂਧੀ ਪਰਿਵਾਰ ਦਾ ਮੇਰੇ ਤੇ, ਉਹ ਮੈਂ ਲਾਹ ਦਿੱਤਾ ਰਾਜੀਵ ਗਾਂਧੀ ਨੂੰ ਸਹੁੰ ਚੁਕਾ ਕੇ।
ਜੀ।
ਕਿਉਂਕਿ ਸਹੁੰ ਚੁਕਾਉਣ ਦਾ ਇੱਕ ਪ੍ਰੋਸੀਜਰ ਹੈ ਕਿ ਪਹਿਲਾਂ ਐਮ ਪੀਆਂ ਦੀ ਮੀਟਿੰਗ ਹੋਵੇ, ਉਹ 'ਚ ਰੈਜ਼ੋਲੂਸ਼ਨ ਪਾਸ ਕੀਤਾ ਜਾਵੇ, ਮਤਲਬ ਇੱਕ ਪ੍ਰੋਸੀਜਰ ਹੈ ਸਾਰਾ।
ਜੀ
ਉਹ ਕੋਈ ਪ੍ਰੋਸੀਜਰ ਅਡਾਪਟ ਨਹੀਂ ਕੀਤਾ ਤੇ ਸਿੱਧਾ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦੀ ਸਹੁੰ ਚੁਕਾ ਦਿੱਤੀ। ਤੇ ਉਹਨਾਂ ਨੇ ਤੇ ਰੂਟੀਨ 'ਚ ਗੱਲ ਕੀਤੀ, ਪਰ ਉਹ ਨਾਂ ਲੈ ਹੀ ਦੇਣਾ, ਸਰਦਾਰ ਦਰਬਾਰਾ ਸਿੰਘ ਜੀ ਦੀ ਗਿਆਨੀ ਜੀ ਦੀ ਆਪਸ 'ਚ ਬਹੁਤ ਲੱਗਦੀ ਸੀ।
ਜੀ
ਤੇ ਦਰਬਾਰਾ ਸਿੰਘ ਦੇ ਉਹਨੂੰ ਕੁਝ ਜਦੋਂ ਇਹ ਗੱਲ ਪਹੁੰਚੀ ਤੇ ਉਹਨਾਂ ਰਾਜੀਵ ਗਾਂਧੀ ਦੇ ਕੈਂਪ ਵਿੱਚ ਇਹ ਗੱਲ ਪਹੁੰਚਾ ਦਿੱਤੀ ਕਿ ਲਓ ਜੀ, ਉਹ ਤੇ ਆਂਹਦੇ ਨੇ ਕਿ ਰਾਜੀਵ ਗਾਂਧੀ ਨੂੰ ਮੈਂ ਪ੍ਰਾਈਮ ਮਿਨਿਸਟਰ ਬਣਾਇਆ। ਉਹ ਕੌਣ ਹੁੰਦਾ ਗਿਆਨੀ ਜੀ ਬਣਾਉਣ ਵਾਲੇ ਪ੍ਰਾਈਮ ਮਿਨਿਸਟਰ? ਤੁਸੀਂ ਤਾਂ ਬਣੇ, ਤੁਸੀਂ ਪਰਿਵਾਰ ਤੁਹਾਡਾ, ਤੁਹਾਡਾ ਬੈਕਗਰਾਉਂਡ ਆਏ, ਤੁਹਾਡੀ ਆਹ ਆਏ, ਆਹ ਆਏ, ਆਹ ਆਏ, ਐਸਾ ਚੁੱਕਿਆ ਕਿ ਆਪਸ 'ਚ ਦੋਵਾਂ ਦੀ ਲੜਾਈ ਹੋ ਗਈ, ਖਿੱਚੋਤਾਣ ਹੋ ਗਈ, ਬਹੁਤ ਵੱਡੀ ਖਿੱਚੋਤਾਣ ਹੋ ਗਈ, ਬਹੁਤ ਜ਼ਿਆਦਾ।
ਜੀ
ਉਸ ਖਿੱਚੋਤਾਣ ਵਿੱਚ ਕਿਉਂਕਿ ਰਾਜੀਵ ਗਾਂਧੀ ਵੀ ਮੇਰੇ ਨਾਲ ਬਹੁਤ ਪਿਆਰ ਕਰਦੇ ਸਨ ਤੇ ਗਿਆਨੀ ਜੀ ਤੇ ਕਰਦੇ ਹੀ ਸਨ।
ਜੀ ਜੀ।
ਤੇ ਮੈਂ ਕੋਸ਼ਿਸ਼ ਕੀਤੀ, ਮੈਂ ਸੋਚਿਆ ਚਲੋ ਮੈਂ ਕੋਸ਼ਿਸ਼ ਕਰਦੇ ਹਾਂ ਇਹਨਾਂ ਦੀ ਗੱਲ, ਮੈਨੂੰ ਪਤਾ ਸੀ ਕਿਹੜੇ ਕਿਹੜੇ ਬੰਦੇ ਵਿੱਚ ਬੇਸੁਆਦੀ ਕਰ ਰਹੇ ਨੇ, ਇਹਨਾਂ ਦੀ ਗੱਲ ਮੁਕਾਉਂਦੇ ਹਾਂ। ਮੈਂ ਸੱਚੇ ਪਾਤਸ਼ਾਹ ਨੂੰ ਅਰਜ਼ ਕੀਤੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ, ਮੈਂ ਗਰੀਬ ਜੀ ਆਹ ਗੱਲ ਬਣ ਗਈ ਹੈ ਤੇ ਆਪ ਜੀ ਕਿਰਪਾ ਕਰੋ ਤੇ ਮੈਂ ਆਪਾਂ ਚੱਲ ਕੇ ਨਾ ਤੇ ਗੱਲ ਨੂੰ ਮੁਕਾਉਣ ਮੁਕਾਉਣ ਦੀ ਮੁਕਾਈਏ।
ਜੀ। ਮੁਕਾ
ਤੇ ਸੱਚੇ ਪਾਤਸ਼ਾਹ ਹੁਕਮ ਕੀਤਾ, ਠੀਕ ਹੈ। ਮੈਂ ਗਿਆਨੀ ਜੀ ਕੋਲ ਲੈ ਗਿਆ ਰਾਸ਼ਟਰਪਤੀ ਭਵਨ। ਸੱਚੇ ਪਾਤਸ਼ਾਹ ਗਏ, ਸ- ਗਿਆਨੀ ਜੀ ਨੇ ਸਿੱਧਾ ਹੀ ਕਹਿ ਦਿੱਤਾ, ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਜੋ ਮੁਕਾ ਦਿਓ ਮੈਂ ਉੱਤੇ ਦਸਤਖਤ ਕਰ ਦੇਣਾ, ਮੇਰੇ ਵੱਲੋਂ ਹਾਂ ਤੁਸੀਂ ਕਰੋ।
ਠੀਕ ਹੈ ਜੀ।
ਉਧਰ ਰਾਜੀਵ ਗਾਂਧੀ ਨਾਲ ਗੱਲ ਕੀਤੀ, ਰਾਜੀਵ ਗਾਂਧੀ ਨਾਲ ਗੱਲ ਕੀਤੀ ਤੇ ਰਾਜੀਵ ਗਾਂਧੀ ਨੇ ਵੀ ਕਰੀਬ ਕਰੀਬ ਇੱਦਾਂ ਹੀ ਕਹਿ ਦਿੱਤਾ, ਇਹ ਕਹਿ ਦਿੱਤਾ ਠੀਕ ਹੈ ਜੀ, ਠੀਕ ਹੈ, ਕਰਦੇ। ਉਹ ਐਸੀ ਗੱਲ ਹੋਈ, ਸ਼ਾਇਦ ਮੈਨੂੰ ਚੇਤਾ ਨਹੀਂ ਕਿ ਦੋ ਦੋ ਮੀਟਿੰਗਾਂ ਹੋਈਆਂ ਜਾਂ ਕਿੰਨੀਆਂ ਹੋਈਆਂ, ਉਹਨਾਂ ਗੱਲ ਤੇ ਐ ਸਿਰੇ ਲੱਗ ਗਏ। ਸਤਿਗੁਰੂ ਜੀ ਦਾ ਪ੍ਰੋਗਰਾਮ ਬਣਿਆ ਹੋਇਆ ਸੀ ਦੌਰੇ ਦਾ, ਬਾਹਰ ਜਾਣ ਦਾ, ਵਿਦੇਸ਼ ਦਾ,
ਜੀ।
ਤੇ ਮੈਂ ਮੈਨੂੰ ਵੀ ਹੁਕਮ ਨਾਲ ਜਾਣ ਦਾ ਹੈਗਾ ਸੀ, ਅਸੀਂ ਚਲੇ ਗਏ।
ਜੀ।
ਉਹ ਦੌਰਾ ਹੌਲੀ ਹੌਲੀ ਕਰਦਿਆਂ ਕਰਦਿਆਂ ਇੰਨਾ ਲੰਬ ਇੰਨੇ ਲੰਬੇ ਦੌਰੇ ਵਾਸਤੇ ਗਏ ਨਹੀਂ ਸਾਂ, ਲੇਕਿਨ ਸੱਚੇ ਪਾਤਸ਼ਾਹ ਦੀ ਰਜ਼ਾ ਐਸੀ ਬਣ ਗਈ ਕਿ ਦੋ ਮਹੀਨੇ ਲੱਗ ਗਏ ਦੌਰੇ ਤੇ ਬਾਹਰ।
ਠੀਕ ਹੈ ਜੀ।
ਜਦੋਂ ਅਸੀਂ ਵਾਪਸ ਆਏ ਤਾਂ ਠੀਕ ਹੀ ਹੋਣਾ ਸੀ, ਇੰਨਾ ਕੰਮ ਵਿਗੜਿਆ ਹੋਇਆ ਸੀ ਕਿ ਭਈ ਉਹ ਫਿਰ ਮੈਂ ਵੀ ਤੇ ਸੱਚੇ ਪਾਤਸ਼ਾਹ ਵੀ ਕਹਿਣ ਲੱਗੇ ਰਹਿਣ ਦੇ, ਆਪਾਂ ਗੱਲ ਹੁਣ ਸਾਥੋਂ ਮਤਲਬ ਗੱਲ ਗਾਂਹ ਹੁਣ ਹੁਣ ਹੋਣੀ ਨਹੀਂ।
ਜੀ।
ਤੇ ਅਖੀਰ ਤੱਕ ਗੱਲ ਫਿਰ ਬਹੁਤ ਵਿਗੜਦੀ ਚਲੀ ਗਈ। ਮੈਂ ਇਹ ਗੱਲ ਦੱਸਣ ਦਾ ਭਾਵ ਸਿਰਫ ਇੰਨਾ ਕੁ ਹੈਗਾ ਕਿ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੁੰਦੀ ਸੀ ਕਿ ਜਿਸ ਪਾਸੇ ਵੀ ਉਹ ਰਜ਼ਾ ਬਣਦੀ ਸੀ ਉਹ ਹੋ ਗਈ, ਪਰ ਨਹੀਂ ਸੀ ਹੋਣੀ।
ਜੀ।
ਦੌਰਾ ਹੋ ਗਿਆ, ਦੌਰਾ ਜਾ ਕੇ ਇੰਨਾ ਲੰਬਾ ਹੋ ਗਿਆ, ਜੇ ਪੰਦਰਾਂ ਵੀਹ ਦਿਨਾਂ ਵਿੱਚ ਆ ਜਾਂਦੇ ਤਾਂ ਸ਼ਾਇਦ ਗੱਲ ਹੋਰ ਤਰ੍ਹਾਂ ਹੁੰਦੀ।
ਜੀ।
ਪਰ ਬਾਅਦ 'ਚ ਬਹੁਤ ਇਤਿਹਾਸਕ ਗੱਲ ਹੈ ਤੇ ਸਿਆਸੀ ਗੱਲ ਹੈਗੀ ਕਿ ਬਹੁਤ ਉਹਦੀ ਬੇਸੁਆਦੀ ਹੁੰਦੀ ਰਹੀ ਤੇ ਅਖੀਰ ਤੱਕ ਇੱਥੋਂ ਤੱਕ ਗਿਆਨੀ ਜੀ ਆ ਗਏ ਸਨ। ਮੈਂ ਆਪਣੀ ਗੱਲ ਮੁਕਾ ਦਿੰਦਾ ਕਿ ਭਈ ਮੈਂ ਇਹਦੀ ਸਰਕਾਰ ਡਿਸਮਿਸ ਕਰ ਦੇਣੀ ਹੈ ਉਹ ਤੋਂ, ਪਰ ਚਲੋ ਸਾਰੇ ਵਿੱਚ ਪਏ ਤੋਂ ਗੱਲ ਉਹਦਾ ਨਾ ਹੋਈ।
ਦੇਖਦੇ ਰਹੋ NamdhariMediaIndia. ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।